ਅੱਜ ਇੱਕ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਆ, ਹੁਣ ਦੇਖੀ ਸੀ, ਕਿਉਂਕਿ ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਗੁਰਪੁਰਬ ਨੂੰ ਸੰਬੰਧਿਤ ਚੰਡੀਗੜ੍ਹ ਦੇ ਵਿੱਚ ਰਾਮ ਦਰਬਾਰ ਦੇ ਵਿੱਚ ਨਗਰ ਕੀਰਤਨ ਸੀ, ਉੱਥੇ ਗਏ ਹੋਏ ਸੀ ਫੌਜਾਂ ਦੇ ਨਾਲ। ਤੇ ਬਹੁਤ ਜਿਹੜੀ ਇਹ ਵੀਡੀਓ ਸੋਸ਼ਲ ਮੀਡੀਆ ਦੇ ਧਮਕ ਫੇਸ ਵਾਲਾ ਮੁੱਖ ਮੰਤਰੀ ਆ ਜਿਹੜਾ, ਉਹਨੂੰ ਪੁਲਿਸ ਵਾਲੇ ਕਿਵੇਂ ਘੜੀਸ ਘੜੀਸ ਕੇ ਕੇਸਾਂ ਤੋਂ ਫੜ ਕੇ ਡਾਂਗਾ ਮਾਰ ਰਹੇ ਨੇ। ਬਹੁਤ ਮਨ ਨੂੰ ਦੁੱਖ ਹੋਇਆ ਵੀਡੀਓ ਦੇਖ ਕੇ। ਤੇ ਅਸੀਂ ਕਹਿੰਦੇ ਆ ਪੰਥ ਵੱਲੋਂ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ, ਜਿਹੜੇ ਇੱਕ ਗਰੀਬ ਨੌਜਵਾਨ ਸਿੱਖ ਨੂੰ ਕੁੱਟ ਰਹੇ ਨੇ। ਵਾਲਾਂ ਤੋਂ ਫੜ ਕੇ ਕਿਵੇਂ ਧੂਇਆ ਜਾਂਦਾ, ਉਹਦੀ ਵਾਲਾਂ ਦੇ ਕੇਸਾਂ ਦੀ ਬੇਅਦਬੀ, 295 ਧਾਰਾ ਇਹ ਲਾ ਕੇ ਇਹਨਾਂ ਤੇ ਮੁਕੱਦਮੇ ਦਰਜ ਹੋਣੇ ਚਾਹੀਦੇ ਨੇ, ਇਹਨਾਂ ਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ। ਕਿਉਂਕਿ ਮੈਂ ਪੁਲਿਸ ਮੁਲਾਜ਼ਮ ਨੂੰ ਕਹਿੰਦਾ ਵੀ ਜਦ ਤੁਹਾਡਾ ਉਹਨਾਂ ਤੇ ਤਾਂ ਜ਼ੋਰ ਨਹੀਂ ਚੱਲਦਾ, ਜਿਹੜੇ ਚਿੱਟੇ ਵਾਲੇ ਨੇ, ਤੁਸੀਂ ਕਦੇ ਉਹਨਾਂ ਨੂੰ ਐਂ ਕੁੱਟਿਆ, ਫੜਿਆ ਤੁਸੀਂ ਨੇ? ਸਰੇਆਮ ਪਿੰਡਾਂ ਦੇ ਵਿੱਚ ਚਿੱਟੇ ਵਿਕਦੇ ਨੇ, ਉਹਨਾਂ ਦੇ ਕਨੀ ਕੋਈ ਮੂੰਹ ਨਹੀਂ ਕਰਦਾ। ਜੇ ਕੋਈ ਸੱਚ ਬੋਲਦਾ, ਚਿੱਟਿਆਂ ਨੂੰ ਫੜਾਉਂਦਾ, ਤਾਂ ਉਹਨਾਂ ਨੂੰ ਤੁਸੀਂ ਫੜ ਕੇ ਤੁਸੀਂ ਡਾਂਗਾ ਮਾਰਦੇ ਹੋ। ਇਹਨੇ ਕੀ ਕਸੂਰ ਕਰਤਾ ਮੁੱਖ ਮੰਤਰੀ ਨੇ? ਅੰਮ੍ਰਿਤਧਾਰੀ ਸਿੰਘ ਆ ਉਹ, ਗੁਰਸਿੱਖ ਆ, ਉਹਦੀ ਪੱਗ ਲਾਹਤੀ, ਉਹਦੇ ਕੇਸਾਂ ਤੋਂ ਫੜ ਕੇ ਧੂਹੀ ਫਿਰਦੇ ਹੋ। ਸ਼ਰਮ ਕਰ ਲਓ ਕੁਛ। ਇਹਨਾਂ ਨੂੰ ਤੁਰੰਤ ਐਕਸ਼ਨ ਲੈ ਕੇ, ਮੈਂ ਡੀਜੀਪੀ ਸਾਹਿਬ ਨੂੰ ਵੀ ਕਹੂੰਗਾ, ਸਾਰਿਆਂ ਨੂੰ ਕਹਿਣਾ, ਜਿਹੜੇ ਐਸਐਸਪੀ ਸਾਹਿਬ ਨੇ ਉੱਥੋਂ ਦੇ ਡਿਸਟ੍ਰਿਕਟ ਦੇ ਜਿੱਥੇ ਦਾ ਇਹ ਥਾਣਾ, ਇਹਨਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਜੇ ਨਾ ਕਾਰਵਾਈ ਕੀਤੀ ਤਾਂ ਸਾਰਾ ਪੰਥ ਤਿਆਰ ਬਰ ਤਿਆਰ, ਫਿਰ ਐਕਸ਼ਨ ਲੈਣਗੇ। ਤੇ ਮੈਂ ਮੁਲਾਜ਼ਮਾਂ ਨੂੰ, ਸਾਰੇ ਨਹੀਂ ਇਹੋ ਜਿਹੇ ਹੈਗੇ, ਸਾਰੇ ਮੁਲਾਜ਼ਮ ਇੱਕੋ ਜਿਹੇ ਨਹੀਂ ਹੁੰਦੇ, ਚੰਗੇ ਬਹੁਤ ਨੇ ਵਿੱਚ। ਤੇ ਜੇ ਕੋਈ ਸਿੱਖ, ਗਰੀਬ ਸਿੱਖ, ਚਲੋ ਗਲਤੀਆਂ ਬਹੁਤ ਸਾਰੀਆਂ ਹੋ ਜਾਂਦੀਆਂ ਨੇ, ਜੇ ਕੋਈ ਹੁੰਦੀ ਆ ਉਹਨੂੰ ਸਮਝਾਇਆ ਕਰੋ ਬੈਠ ਕੇ। ਇਹ ਕੀ ਮਤਲਬ ਵੀ ਤੁਸੀਂ ਗਰੀਬਾਂ ਨੂੰ ਹੀ ਕੁੱਟਣ ਜਾਣਦੇ ਹੋ? ਗਰੀਬਾਂ ਤੇ ਤੁਹਾਡਾ ਜ਼ੋਰ ਚੜ੍ਹਦਾ, ਉਹਨਾਂ ਦੇ ਤੁਸੀਂ ਜਿਹੜੇ ਹੈਗੇ ਕੇਸਾਂ ਤੋਂ ਫੜਦੇ ਹੋ, ਡਾਂਗਾ ਮਾਰਦੇ ਹੋ, ਤੇ ਜਿਹੜਾ ਕੋਈ ਤਕੜਾ ਹੁੰਦਾ ਉਹਦੇ ਕੋਲ ਮੂੰਹ ਨਹੀਂ ਕਰਦੇ ਤੁਸੀਂ। ਉਹਨੂੰ ਫੜਿਆ ਕਰੋ ਨਾ, ਫਿਰ ਸਵਾਦ ਤਾਂ ਬਥੇਰੇ ਨੇ, ਕਿਹੜੇ ਕੇਸ ਤੁਹਾਨੂੰ ਦਈਏ? ਗਰੀਬਾਂ ਤੇ ਤੁਹਾਡਾ ਜ਼ੋਰ ਚੜ੍ਹ ਜਾਂਦਾ। ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ, ਜਿਹੜੇ ਅਫਸਰ ਸਾਹਿਬਾਨ ਨੇ, ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਜੇ ਨਾ ਕਾਰਵਾਈ ਕੀਤੀ ਤਾਂ ਕੱਲ੍ਹ ਨੂੰ ਫਿਰ ਕੋਈ ਐਕਸ਼ਨ ਲਿਆ ਜਾਊ। ਅੱਜ ਇੱਕ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਆ, ਹੁਣ ਦੇਖੀ ਸੀ, ਕਿਉਂਕਿ ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਗੁਰਪੁਰਬ ਨੂੰ ਸੰਬੰਧਿਤ ਚੰਡੀਗੜ੍ਹ ਦੇ ਵਿੱਚ ਰਾਮ ਦਰਬਾਰ ਦੇ ਵਿੱਚ ਨਗਰ ਕੀਰਤਨ ਸੀ, ਉੱਥੇ ਗਏ ਹੋਏ ਸੀ ਫੌਜਾਂ ਦੇ ਨਾਲ। ਤੇ ਬਹੁਤ ਜਿਹੜੀ ਇਹ ਵੀਡੀਓ ਸੋਸ਼ਲ ਮੀਡੀਆ ਦੇ ਧਮਕ ਫੇਸ ਵਾਲਾ ਮੁੱਖ ਮੰਤਰੀ ਆ ਜਿਹੜਾ, ਉਹਨੂੰ ਪੁਲਿਸ ਵਾਲੇ ਕਿਵੇਂ ਘੜੀਸ ਘੜੀਸ ਕੇ ਕੇਸਾਂ ਤੋਂ ਫੜ ਕੇ ਡਾਂਗਾ ਮਾਰ ਰਹੇ ਨੇ। ਬਹੁਤ ਮਨ ਨੂੰ ਦੁੱਖ ਹੋਇਆ ਵੀਡੀਓ ਦੇਖ ਕੇ। ਤੇ ਅਸੀਂ ਕਹਿੰਦੇ ਆ ਪੰਥ ਵੱਲੋਂ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ, ਜਿਹੜੇ ਇੱਕ ਗਰੀਬ ਨੌਜਵਾਨ ਸਿੱਖ ਨੂੰ ਕੁੱਟ ਰਹੇ ਨੇ। ਵਾਲਾਂ ਤੋਂ ਫੜ ਕੇ ਕਿਵੇਂ ਧੂਇਆ ਜਾਂਦਾ, ਉਹਦੀ ਵਾਲਾਂ ਦੇ ਕੇਸਾਂ ਦੀ ਬੇਅਦਬੀ, 295 ਧਾਰਾ ਇਹ ਲਾ ਕੇ ਇਹਨਾਂ ਤੇ ਮੁਕੱਦਮੇ ਦਰਜ ਹੋਣੇ ਚਾਹੀਦੇ ਨੇ, ਇਹਨਾਂ ਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ। ਕਿਉਂਕਿ ਮੈਂ ਪੁਲਿਸ ਮੁਲਾਜ਼ਮ ਨੂੰ ਕਹਿੰਦਾ ਵੀ ਜਦ ਤੁਹਾਡਾ ਉਹਨਾਂ ਤੇ ਤਾਂ ਜ਼ੋਰ ਨਹੀਂ ਚੱਲਦਾ, ਜਿਹੜੇ ਚਿੱਟੇ ਵਾਲੇ ਨੇ, ਤੁਸੀਂ ਕਦੇ ਉਹਨਾਂ ਨੂੰ ਐਂ ਕੁੱਟਿਆ, ਫੜਿਆ ਤੁਸੀਂ ਨੇ? ਸਰੇਆਮ ਪਿੰਡਾਂ ਦੇ ਵਿੱਚ ਚਿੱਟੇ ਵਿਕਦੇ ਨੇ, ਉਹਨਾਂ ਦੇ ਕਨੀ ਕੋਈ ਮੂੰਹ ਨਹੀਂ ਕਰਦਾ। ਜੇ ਕੋਈ ਸੱਚ ਬੋਲਦਾ, ਚਿੱਟਿਆਂ ਨੂੰ ਫੜਾਉਂਦਾ, ਤਾਂ ਉਹਨਾਂ ਨੂੰ ਤੁਸੀਂ ਫੜ ਕੇ ਤੁਸੀਂ ਡਾਂਗਾਂ ਮਾਰਦੇ ਹੋ। ਇਹਨੇ ਕੀ ਕਸੂਰ ਕਰਤਾ ਮੁੱਖ ਮੰਤਰੀ ਨੇ? ਅੰਮ੍ਰਿਤਧਾਰੀ ਸਿੰਘ ਆ ਉਹ, ਗੁਰਸਿੱਖ ਆ, ਉਹਦੀ ਪੱਗ ਲਾਹਤੀ, ਉਹਦੇ ਕੇਸਾਂ ਤੋਂ ਫੜ ਕੇ ਧੂਹੀ ਕਰਦੇ ਹੋ। ਸ਼ਰਮ ਕਰ ਲਓ ਕੁਛ। ਇਹਨਾਂ ਨੂੰ ਤੁਰੰਤ ਐਕਸ਼ਨ ਲੈ ਕੇ ਮੈਂ ਡੀਜੀਪੀ ਸਾਹਿਬ ਨੂੰ ਵੀ ਕਹੂੰਗਾ, ਸਾਰਿਆਂ ਨੂੰ ਕਹਿਣਾ, ਜਿਹੜੇ ਐਸਐਸਪੀ ਸਾਹਿਬ ਨੇ ਉੱਥੋਂ ਦੇ ਡਿਸਟ੍ਰਿਕਟ ਦੇ ਜਿੱਥੇ ਦਾ ਇਹ ਥਾਣਾ, ਇਹਨਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਜੇ ਨਾ ਕਾਰਵਾਈ ਕੀਤੀ ਤਾਂ ਸਾਰਾ ਪੰਥ ਤਿਆਰ ਬਰ ਤਿਆਰ, ਫਿਰ ਐਕਸ਼ਨ ਲੈਣਗੇ। ਤੇ ਮੈਂ ਮੁਲਾਜ਼ਮਾਂ ਨੂੰ, ਸਾਰੇ ਨਹੀਂ ਇਹੋ ਜਿਹੇ ਹੈਗੇ, ਸਾਰੇ ਮੁਲਾਜ਼ਮ ਇੱਕੋ ਜਿਹੇ ਨਹੀਂ ਹੁੰਦੇ, ਚੰਗੇ ਬਹੁਤ ਨੇ ਵਿੱਚ। ਤੇ ਜੇ ਕੋਈ ਸਿੱਖ, ਗਰੀਬ ਸਿੱਖ, ਚਲੋ ਗਲਤੀਆਂ ਬਹੁਤ ਸਾਰੀਆਂ ਹੋ ਜਾਂਦੀਆਂ ਨੇ, ਜੇ ਕੋਈ ਹੁੰਦੀ ਆ ਉਹਨੂੰ ਸਮਝਾਇਆ ਕਰੋ ਬੈਠ ਕੇ। ਇਹ ਕੀ ਮਤਲਬ ਵੀ ਤੁਸੀਂ ਗਰੀਬਾਂ ਨੂੰ ਹੀ ਕੁੱਟਣ ਜਾਣਦੇ ਹੋ? ਗਰੀਬਾਂ ਤੇ ਤੁਹਾਡਾ ਜ਼ੋਰ ਚੜ੍ਹਦਾ, ਉਹਨਾਂ ਦੇ ਤੁਸੀਂ ਜਿਹੜੇ ਹੈਗੇ ਕੇਸਾਂ ਤੋਂ ਫੜਦੇ ਹੋ, ਡਾਂਗਾਂ ਮਾਰਦੇ ਹੋ, ਤੇ ਜਿਹੜਾ ਕੋਈ ਤਕੜਾ ਹੁੰਦਾ ਉਹਦੇ ਕੋਲ ਮੂੰਹ ਨਹੀਂ ਕਰਦੇ ਤੁਸੀਂ। ਉਹਨੂੰ ਫੜਿਆ ਕਰੋ ਨਾ, ਫਿਰ ਸਵਾਦ ਤਾਂ ਬਥੇਰੇ ਕਿਹੜੇ ਕੇਸ ਤੁਹਾਨੂੰ ਦਈਏ? ਗਰੀਬਾਂ ਤੇ ਤੁਹਾਡਾ ਜ਼ੋਰ ਚੜ੍ਹ ਜਾਂਦਾ। ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ, ਜਿਹੜੇ ਅਫਸਰ ਸਾਹਿਬਾਨ ਨੇ, ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਜੇ ਨਾ ਕਾਰਵਾਈ ਕੀਤੀ ਤਾਂ ਕੱਲ੍ਹ ਨੂੰ ਫਿਰ ਕੋਈ ਐਕਸ਼ਨ ਲਿਆ ਜਾਵੇ।